ਅਇ ਤੋ ਦੋ ਤਿੰਨ ਸਾਲ ਪਹਿਲੇ ਨਾ ਮੈਨੂੰ ਕਿਸੇ ਨੇ ਕਿਹਾ ਸੀ ਕੰਦਾ Hindu ਹੋ ਕੇ ਮਤਲਬ ਸਨਾਤਨ ਧਰਮ ਦੇ ਵਿੱਚ ਹੋ ਕੇ ਤੇਰਾ ਬਾਬਾ ਦੀਪ ਸਿੰਘ ਤੇ ਨਾ ਭਰੋਸਾ ਇਹ ਕਿੱਦਾਂ ਹੋ ਗਿਆ ਤਾਂ ਮੈਂ ਕਿਹਾ ਮਾਲਕ ਜਦੋਂ ਪਿਆਰ ਕਰਦਾ ਹੈ ਬਾਬਾ ਜੀ ਜਦੋਂ ਆਪਣੇ ਦਰਬਾਰ ਜਾ ਆਪਾਂ ਫੜ ਕੇ ਲੈ ਜਾਂਦੇ ਤੇ ਬਾਬਾ ਜੀ ਪੁੱਛਦੇ ਕਿ ਤੂੰ Hindu ਹੈ ਸਿੱਖ ਹੈ ਮੁਸਲਮਾਨ ਕੇ ਸਾਈ ਪਰਮਾਤਮਾ ਜਿਹਨੂੰ ਪਿਆਰ ਕਰਦਾ ਉਹ ਧਰਮ ਥੋੜੀ ਵੇਖਦਾ ਉਹਦੀ ਨਜ਼ਰ ਹੈ ਜਦ ਸਾਰੇ ਉਹਦੇ ਹੀ ਬੱਚੇ ਤਾਂ ਸਾਨੂੰ ਦਾ ਸੰਭਿਆ ਹੀ ਬਾਬਾ ਦੀਪ ਸਿੰਘ ਨੇ ਇੱਥੋਂ ਹੀ ਸਮਝ ਆ ਗਈ ਸੀ ਕਿ ਧਰਮਾਂ ਦੇ ਜਿਹੜੇ ਚਸ਼ਮੇ ਹਨ ਆਪਾਂ ਲਾਏ ਮਾਲਕ ਲਈ ਤਾਂ ਸਭ ਇੱਕੋ ਹੀ ਹੈ ਉਹਦੇ ਦਰਤੇ ਤਾਂ ਸਮਝ ਲਓ ਜਿਹੜਾ ਪੰਛੀ ਵੀ ਉੱਡਣਦੇ ਆ ਨਾ ਉਹਦੀ ਰਜਾ ਜੀ ਉੱਡਣਦੇ ਆ ਉੱਥੇ ਉਹ ਵੀ ਬੜੇ ਕਰਮਾ ਵਾਲਾ ਜੇ ਆਪਣੇ ਗੁਰੂ ਪਰਮਾਤਮਾ ਦੇ ਦਰਬਾਰ ਦੇ ਜਿਹੜਾ ਅਜਿਹੇ ਸਮੇਂ ਚ ਜਾ ਪਾਰਿਆ ਨਾ ਉਹ ਕਦੇ ਆ ਨਾ ਘਮੰਡ ਕਰਕੇ ਸਮਝੇ ਕਿ ਮੈਂ ਗਿਆ ਤੁਸੀਂ ਨਹੀਂ ਗਏ ਮਾਲਕ ਤੁਹਾਨੂੰ ਬਾਹ ਫੜ ਕੇ ਲੈ ਗਿਆ ਜੇ ਜਿੰਨੂੰ ਮਾਲਕ ਚਾਹੁੰਦਾ ਨਾ ਜਿੰਨੂੰ ਮਾਲਕ ਯਾਦ ਕਰਦਾ ਮਾਲਕ ਵੀ ਪਿਆਰ ਕਰਦਾ ਆਪਣੇ ਬੱਚੇ ਨੂੰ ਕਿ ਮੇਰਾ ਬੱਚਾ ਆਵੇ ਮੇਰੇ ਕੋ ਉਹ ਫਿਰ ਬਾਹ ਫੜ ਕੇ ਲੈ ਕੇ ਆਂਦਾ ਜੇ ਸੋ ਇਹ ਤਾਂ ਸਾਰੇ ਪਿਆਰ ਦੀਆਂ ਗੱਲਾਂ ਜੀ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੱਸਾਂ ਦਾ ਮੈਨੂੰ ਸਾਹਮਣ ਵਾਲੇ ਬਾਬਾ ਦੀਪ ਸਿੰਘ ਜੀ ਸਮਾਂ ਇਨਾ ਔਖਾ ਪਿਆ ਇਨਾ ਭਾਰੀ ਪਿਆ ਹਰ ਪਾਸੇ ਧੋਖੇ ਖਾਦੇ ਸਮਝ ਲਓ ਦੁਨੀਆ ਨੇ ਦਿਲ ਤੋੜ ਕੇ ਪੂਰੇ ਚੂਰੂ-ਚੂਰ ਕਰਤਾ ਏ ਕਿ ਆ ਬੰਦਾ ਨਹੀਂ ਉਹ ਉੱਠ ਸਕਦਾ ਪਰ ਜੇ ਮੁਰਦੇ ਚ ਵੀ ਜਾਨ ਪਈ ਐ ਨਾ ਤੇ ਬਾਬਾ ਦੀਪ ਸਿੰਘ ਦੇ ਦਰਬਾਰ ਚ ਆ ਗਈ ਪਈ ਐ ਅੰਦਰੋਂ ਖਤਮ ਹੋ ਗਈ ਸੀ ਨਾ ਜਿਹੜੀ ਸੀ ਮੇਰੇ ਸਰੀਰ ਦੇ ਮੈਂ ਕਹਿੰਨਾ ਮੇਰੇ ਮਾਲਕ ਨੇ ਪੂਰਾ ਮੈਨੂੰ ਨਵਾਂ ਬਣਾਤਾ ਬਾਬਾ ਦੀਪ ਸਿੰਘ ਜੀ ਤਾਂ ਜ਼ਿੰਦਗੀਆਂ ਬਦਲ ਦਿੰਦੇ ਸੱਚੀ ਗੱਲ ਹੈ ਦੁਨੀਆ ਨਹੀਂ ਸਮਝ ਸਕਦੀ ਤੁਹਾਡੇ ਪਿਆਰ ਨੂੰ ਤੁਹਾਡੇ ਮਾਲਕ ਨਾਲ ਨਾ ਤੇ ਸਮਝਾਇਆ ਵੀ ਨਾ ਕਰੋ ਪਰ ਦੇਖੋ ਗੁਰੂ ਪੂਰਾ ਸਮਰੱਥ ਜੇ ਸਾਨੂੰ ਲੱਗਦਾ ਜਿੱਥੇ ਐਂਡ ਹੋ ਗਿਆ ਨਾ ਸਭ ਕੁਝ ਮਾਲਕ ਦਾ ਉੱਥੇ ਸ਼ੁਰੂ ਕਰ ਦਿੰਦਾ ਜੇ ਮਾਲਕ ਕੰਦਾ ਕਿ ਤੂੰ ਤਾਂ ਕਿਹਾ ਕਿ ਜ਼ਿੰਦਗੀ ਖਤਮ ਹੋ ਗਈ ਮੈਂ ਤੇਰੀ ਜ਼ਿੰਦਗੀ ਸ਼ੁਰੂ ਇੱਥੋਂ ਕਰਦਾਗਾ ਨਵੇਂ ਤੌਰ ਤੋਂ ਉਹ ਚਾਵੇ ਤਾਂ ਕੀ ਨਹੀਂ ਹੋ ਸਕਦਾ ਜੀ ਕਿਸਮਤ ਮੁਕੱਦਰ ਦਾ ਸਹੀ ਗੱਲ ਹੈ ਕੁਛ ਨਹੀਂਗਾ ਉਹਦੇ ਹੱਥਾਂ 'ਚ ਹੀ ਸਭ ਕੁਝ ਹੈ ਉਹ ਤਾਂ ਕੁਝ ਵੀ ਕਰ ਸਕਦਾ ਅੱਖਾਂ ਚਮਕਣ ਜਿੰਨੇ ਸਮਝੋ ਤੁਹਾਡੇ ਮੁਕੱਦਰ ਹੀ ਬਦਲਦੇਗਾ ਸਾਰੇ ਸੋ ਬਾਬਾ ਜੀ ਨੇ ਬਹੁਤ ਕੁਝ ਦਿੱਤਾ ਜੀ ਬੜਾ ਪਿਆਰ ਹੈ ਬਾਬਾ ਦੀਪ ਸਿੰਘ ਦੇ ਨਾਲ ਜਿਹੜਾ ਸ਼ਬਦਾਂ ਦੇ ਵਿੱਚ ਵੀ ਬਿਆਨ ਨਹੀਂ ਕਰ ਸਕਦੇ ਆਪਾਂ ਅੱਪਾ ਦੇ ਹੋਏ ਕਹਨੇ ਕਿ ਹੁਣ ਮੰਗਾ ਹੀ ਖਤਮ ਹੋ ਗਈਆਂ ਸਬਰ ਇੰਨਾ ਦੇ ਦਿੱਤਾ ਨਾ ਮਾਲਕ ਨੇ ਬਹੁਤ ਜਿਆਦਾ ਸਬਰ ਦੇ ਦਿੱਤਾ ਕਿ ਹੁਣ ਮੰਗਾ ਹੀ ਖਤਮ ਹੋ ਗਈਆਂ ਹੁਣ ਨਹੀਂ ਮੰਗੀਦਾ ਜਾ ਕੇ ਕਿ ਆ ਮਿਲ ਜੇ ਆ ਮਿਲ ਜੇ ਅੱਪਾ ਦਾ ਕਹਿੰਦਾ ਕਿ ਮਾਲਕਾ ਆਪਣੇ ਕੋਲ ਰੱਖੀ ਆਪਣੇ ਤੋਂ ਇੱਕ ਸੈਕਿੰਡ ਲਈ ਵੀ ਦੂਰ ਨਾ ਕਰੀ ਮੇਰੇ ਲਈ ਸਭ ਤੋਂ ਵੱਡਾ ਸੁੱਖ ਸਭ ਤੋਂ ਵੱਡਾ ਖਜ਼ਾਨਾ ਹੀ ਇਹ ਹੋਇਆ ਕਿ ਮੈਂ ਤੇਰੇ ਕੋਲ ਬੈਠਾ ਤੁਸੀਂ ਆਪਣੇ ਗੁਰੂ ਦੇ ਨਾਲ ਬੈਠੇ ਹੋ ਨਾ ਐਦੇ ਸਮੇਂ ਜੇ ਤੁਸੀਂ ਉਹਦੇ ਦਰਬਾਰ ਤੇ ਜਾ ਰਹੇ ਹੋ ਹਾਜ਼ਰੀ ਭਰ ਰਹੇ ਹੋ ਐ ਸਮਝ ਲਓ ਖਜ਼ਾਨਾ ਹੈ ਬੜਾ ਵੱਡਾ ਕਰੋਣਾ ਜੋ ਕਿਸੇ ਇੱਕ ਨੂੰ ਮਿਲਦਾ ਜੇ ਸੋ ਬੜੇ ਭਾਗਾ ਵਲੇ ਉਹ ਤੁਸੀਂ ਆਪਣੇ ਮਾਲਕ ਪਾਸੇ ਲੱਗੇ ਹੋ ਨਾ ਬੜੇ ਉੱਚੇ ਕਰਮ ਹੈ ਤੁਹਾਡੇ ਐ ਛੋਟਾ ਮੋਟਾ ਦੁੱਖ ਦਾ ਸਮਾ ਵੇਖ ਕੇ ਹਾਲਾਤ ਵੇਖ ਕੇ ਡਰਨਾ ਨਹੀਂ ਕਦੇ ਐ ਤਾਂ ਬੜੇ ਪੁਰਾਣੇ ਸਮੇ ਤੋਂ ਚੱਲਿਆ ਆ ਰਿਹਾ ਜਿਹੜੇ ਪ੍ਰਮਾਤਮਾ ਪਾਸੇ ਲੱਗੇ ਹੁੰਦੇ ਆ ਉਹਨਾਂ ਦੇ ਦੁਨੀਆ ਜ਼ੁਲਮ ਵੀ ਬੜਾ ਕਰਦੀ ਜੇ ਧੋਖੇ ਵੀ ਦਿੰਦੀ ਹੈ ਦਿਲ ਵੀ ਤੋੜਦੀ ਹੈ ਪਿੱਛੇ ਵੀ ਛੱਡ ਦਿੰਦੀ ਹੈ ਕਿ ਆ ਬੰਦਾ ਨਹੀਂ ਕਿਸੇ ਕਾਬਲ ਲਗਾ ਪਰ ਜਿਹੜਾ ਮਾਲਕ ਨੂੰ ਪਿਆਰਣਾ ਜੀ ਉਹ ਤਾਂ ਫਿਰ ਉਹਨੂੰ ਇਸ ਕਾਬਲ ਬਣਾ ਦਿੰਦਾ ਕਿ ਦੁਨੀਆ ਹੋਈ ਵੇ ਕੇ ਹਰਾਨ ਵੀ ਹੁੰਦੀ ਏ ਤੇ ਪਿੱਛੇ ਹੋ ਜਾਂਦੀ ਆਪ ਹੀ ਮੈਂ ਕੰਨਾ ਜੀ ਪੂਰਾ ਸੰਸਾਰ ਪਿੱਛੇ ਕਰ ਦੇਗਾ ਮਾਲਕ ਤੁਹਾਡੇ ਲਈ ਐਸਾ ਰਸਤਾ ਬਣਾ ਦੇਗਾ ਪਰਵਾਹ ਨਹੀਂ ਕਰਨੀ ਬਸ ਸਮੇਂ ਦੀ ਕਦੇ ਵੀ ਇਹ ਸਮਾਂ ਵੀ ਨਿਕਲੇਗਾ ਕਿਉਂ ਨਹੀਂ ਨਿਕਲੇਗਾ ਕੋਈ ਕਿਸਮਤ ਮਾੜੀ ਨਹੀਂ ਹੈਗੀ ਤੁਹਾਡੀ ਮੈਂ ਤੁਹਾਨੂੰ ਅੱਜ ਵੀ ਕਹਿਣ ਦਿਆ ਜੀ ਮੈਂ ਆਪਣੇ ਨਾ ਬੀਤੀਆਂ ਹੀਆਂ ਦੱਸ ਰਿਹਾ ਜੀ ਸਮਾਂ ਜਿਹੜਾ ਦੁਨੀਆ ਗੰਦੀ ਸੀ ਨਾ ਕਿ ਮਾੜਾ ਹੈਗਾ ਇਹ ਬੰਦਾ ਕਮਜ਼ੋਰ ਅੱਗੇ ਨਹੀਂ ਨਿਕਲ ਸਕਦਾ ਮਾਲਕ ਨੇ ਜੇ ਬਾਹ ਫੜੀ ਹੋਵੇ ਨਾ ਤਾਂ ਉਹ ਤਾਂ ਉੱਥੇ ਵੀ ਦੇਖੋ ਦਰਵਾਜੇ ਤੁਹਾਡੇ ਲਈ ਖੋਲ ਦਿੰਦਾ ਜਿੱਥੇ ਵੱਡੇ ਵੱਡੇ ਸੁਪਨੇ ਲੰਦੇ ਫਰਦੇ ਆ ਕਿਥੋਂ ਤੱਕ ਪਹੁੰਚ ਜਾਈਏ ਕਿਸੇ ਤਰ੍ਹਾਂ ਆਪਾ ਮਾਲਕ ਕਹਿੰਦਾ ਮੇਰਾ ਬੱਚਾ ਤਾਂ ਜਾਏਗਾ ਹੀ ਜਾਏਗਾ ਭਰੋਸੇ ਦੀ ਜਿੱਤ ਹੁੰਦੀ ਵਿਸ਼ਵਾਸ ਦੀ ਜਿੱਤ ਹੁੰਦੀ ਹੈ ਸਬਰ ਦੀ ਜਿੱਤ ਹੁੰਦੀ ਹੈ ਆਪਣੇ ਗੁਰੂ ਦਾ ਆਸਰਾ ਨਹੀਂ ਜੇ ਛੱਡਣਾ ਬਸ ਸਾਰੀਆਂ ਖੁਸ਼ੀਆਂ ਸਾਰੇ ਖਜ਼ਾਨੇ ਇੱਥੇ ਹੀ ਹੈ ਤੁਹਾਡੀ ਜ਼ਿੰਦਗੀ ਦੇ ਸਾਰੇ ਕਾਰਜ ਇੱਥੋਂ ਪੂਰੇ ਹੋਣੇ ਹੀ ਹੋਣੇ ਜੇ ਕੋਈ ਨਹੀਂ ਜੇ ਰੋਗ ਸਕਦਾ ਕੋਈ ਚੋਰੀ ਨਹੀਂ ਕਰ ਸਕਦਾ ਜੜੀਆਂ ਚੀਜ਼ਾਂ ਮਾਲਕ ਨੇ ਤੁਹਾਡੇ ਲਈ ਸੋਚੀਆਂ ਹੀ ਆ ਉਹ ਤੁਹਾਨੂੰ ਮਿਲ ਕੇ ਰਹਿਣੀਆਂ ਤੁਹਾਡੀ ਝੋਲੀ 'ਚ ਉਹਨੇ ਪਾਣੀਆਂ ਹੀ ਬਾਣੀਆਂ ਜੇ ਤੇ ਬੜੀਆਂ ਹੀ ਸੋਹਣੀਆਂ ਚੀਜ਼ਾਂ ਜੇ ਜੜੀਆਂ ਮਾਲਕ ਨੇ ਤੁਹਾਡੇ ਲਈ ਸੋਚੀਆਂ ਹੀ ਆ